ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦੇ ਰਚਨਹਾਰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਇੱਕ ਸੌ ਪਚਾਸੀਵਾਂ ਜਨਮ ਦਿਹਾੜਾ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਭੁਵੇਸ਼ ਸ਼ਰਮਾ ਵੱਲੋਂ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਫਿਲੌਰ ਵੱਲੋਂ ਹਵਨ ਯੱਗ ਕਰਵਾਇਆ ਗਿਆ। ਪੰਡਿਤ ਸ਼ਰਧਾ ਰਾਮ ਫਿਲੌਰੀ ਦੁਆਰਾ ਰਚਿਤ ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦਾ ਗਾਇਨ ਕੀਤਾ ਗਿਆ ਅਤੇ ਝੰਡਾ ਚੜਾਉਣ ਦੀ ਰਸਮ ਅਦਾ ਕੀਤੀ ਗਈ। ਹਾਜ਼ਰ ਵਿਦਵਾਨਾਂ ਨੇ ਪੰਡਤ ਜੀ ਦੁਆਰਾ ਲਿਖੇ ਸਾਹਿਤ ਅਤੇ ਉਹਨਾਂ ਦੀ ਵਿਚਾਰਧਾਰਾ ਤੇ ਵਿਸਥਾਰ ਨਾਲ ਚਾਨਣਾ ਪਾਇਆ। ਜ਼ਿਕਰ ਹੈ ਕਿ ਪੰਡਤ ਜੀ ਨੇ ਸਮਾਜ ਨੂੰ ਸੇਧ ਦੇਣ ਲਈ ਕ੍ਰਾਂਤੀਕਾਰੀ ਮਾਰਗ ਤੇ ਚੱਲਦੇ ਹੋਏ ਕਈ ਕਿਤਾਬਾਂ ਲਿਖੀਆਂ ਅਤੇ ਜੀਵਨ ਭਰ ਸਮਾਜਿਕ ਅਨਿਆਂ ਅਤੇ ਜ਼ੁਲਮ ਵਿਰੁੱਧ ਲੜਾਈ ਲੜੀ। ਇਸ ਮੌਕੇ ਸਰਬ ਸ਼੍ਰੀ ਪ੍ਰਿੰਸੀਪਲ ਪ੍ਰੇਮ ਕੁਮਾਰ, ਹਲਕਾ ਇੰਚਾਰਜ ਫਿਲੌਰ, ਮਹਿੰਦਰ ਰਾਮ, ਪ੍ਰਧਾਨ ਨਗਰ ਕੌਂਸਲ ਫਿਲੌਰ, ਪ੍ਰਮੋਦ ਬਸੰਤ ਰਾਏ, ਵੈਭਵ ਸ਼ਰਮਾ, ਭੁਵੇਸ਼ ਸ਼ਰਮਾ, ਸ਼ੰਕਰ ਸੰਧੂ ਐਮਸੀ, ਅਸ਼ੋਕ ਦੱਤਾ, ਡਾਕਟਰ ਪੂਰਨ ਚੰਦ, ਸੁਮੀਤ ਅਸ਼ੋਕ, ਸੁਰਿੰਦਰ ਡਾਵਰ, ਰਣਜੀਤ, ਨਵਨੀਤ, ਪ੍ਰਿੰਸ, ਇੰਦਰਜੀਤ ਲਾਡੀ, ਰਾਜਕੁਮਾਰ ਸੰਧੂ ਅਤੇ ਹੋਰ ਹਾਜ਼ਰ ਸਨ।
ਜੈ ਸ਼੍ਰੀ ਰਾਮ। ਅੱਜ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਤੀਹ ਸਤੰਬਰ ਨੂੰ ਅਸੀਂ ਸਾਰੇ ਜਾਣੇ ਇੱਥੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ, ਜੋ ਕਿ ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਜੀ ਦੇ ਰਚਾਇਤਾ ਅਤੇ ਗਾਇਕ ਸੀ, ਅਸੀਂ ਉਹਨਾਂ ਦੇ ਜਨਮ ਦਿਨ ਤੇ ਸਾਰੇ ਜਨਮ ਦਿਹਾੜੇ ਤੇ ਇਕੱਠੇ ਹੋਏ ਹਾਂ। ਸਾਰੇ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਇਹ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਬੜੇ ਧੰਨਵਾਦੀ ਹਾਂ ਸਾਰਿਆਂ ਦੇ ਜਿਹੜੇ ਇੱਥੇ ਪਹੁੰਚੇ ਨੇ। ਤੇ ਅਸੀਂ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦੇ ਰਚਾਇਤਾ ਸੀ ਤੇ ਪਹਿਲੇ ਨਾਵਲਕਾਰ ਵੀ ਸੀ, ਸੁਤੰਤਰਤਾ ਸੈਨਾਨੀ ਵੀ ਸੀ ਤੇ ਵੂਮਨ ਇੰਪਾਵਰਮੈਂਟ ਦੀਆਂ ਵੀ ਉਹਨਾਂ ਨੇ ਬੜੀਆਂ ਲੜਾਈਆਂ ਲੜੀਆਂ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਜਿਹਦਾ ਸਬੂਤ ਉਹਨਾਂ ਦੇ ਨਾਵਲ ਦੇ ਵਿੱਚ ਹੈ, ਜੋ ਕਿ ਭਾਗਿਆਵਤੀ ਦੇ ਨਾਵਲ ਤੋਂ ਬੜਾ ਮਸ਼ਹੂਰ ਹੈ। ਅਤੇ ਇਹਨਾਂ ਦੇ ਹੋਰ ਵੀ ਕਾਫੀ ਕਿਤਾਬਾਂ ਹੈ ਜੋ ਕਿ ਸਾਡੇ ਇੱਥੇ ਕਈ ਅਸੀਂ ਮੈਂਸ਼ਨ ਕੀਤੀਆਂ ਹੋਈਆਂ ਤੇ ਅਸੀਂ ਉਹਨਾਂ ਦੇ ਵਿੱਚੋਂ ਚਾਰ ਕਿਤਾਬਾਂ ਛਪਾ ਕੇ ਸਾਰੇ ਪਾਸੇ ਵੰਡ ਵੀ ਰਹੇ ਨੇ। ਇਸ ਵਾਰ ਸਾਨੂੰ ਦੱਸਦੇ ਬੜੀ ਖੁਸ਼ੀ ਦੀ ਗੱਲ ਹੈ ਕਿ ਇੰਗਲੈਂਡ ਦੇ ਵਿੱਚ ਇੱਕ ਯੂਨੀਵਰਸਿਟੀ ਦੇ ਵਿੱਚ ਸਾਡੇ ਟਰਸਟ ਵੱਲੋਂ ਗਈਆਂ ਸਾਢੇ ਤਿੰਨ ਸੌ ਕਿਤਾਬਾਂ ਪੰਡਿਤ ਜੀ, ਜੋ ਕਿ ਉੱਥੇ ਲੋਕੀ ਹਿੰਦੀ ਦੀ ਡੀ ਕਰ ਰਹੇ ਹੈ, ਤੇ ਪਟਿਆਲਾ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਤੋਖੀ ਖੰਨਾ ਵੱਲੋਂ ਇਹ ਸਾਡੇ ਟਰਸਟ ਤੋਂ ਕਿਤਾਬਾਂ ਜਾ ਰਹੀਆਂ, ਜਿਹੜੇ ਡੀ ਕੀਤੇ ਬੱਚਿਆਂ ਨੂੰ ਔਰ ਕੰਮ ਆ ਰਹੀ ਹੈ। ਤੇ ਸਾਨੂੰ ਬੜੀ ਫਖਰ ਵਾਲੀ ਗੱਲ ਹੈ ਕਿ ਇਹ ਫਿਲੌਰ ਦੇ ਨਿਵਾਸੀ ਸੀ। ਦੋ ਹਜ਼ਾਰ ਪੰਜ ਛੇ ਦੇ ਵਿੱਚ ਜਦ ਸ਼੍ਰੀ ਅਜੇ ਸ਼ਰਮਾ ਜੀ ਅਗਵਾਈ ਦੇ ਹੇਠ ਇਹ ਟਰਸਟ ਬਣਾਇਆ ਤੇ ਉਪਰਾਲਾ ਸਾਰੇ ਸ਼ਹਿਰ ਵਾਸੀਆਂ ਨੇ ਚੱਕਿਆ ਸੀ ਕਿ ਇਹ ਕੇਵਲ ਤੀਹ ਸਤੰਬਰ ਨੂੰ ਆਰਤੀ ਕਰਨਾ ਤੇ ਲੰਗਰ ਲਗਾਉਣਾ ਹੀ ਬਹੁਤ ਨਹੀਂ, ਸਾਨੂੰ ਇਹਨਾਂ ਦੀ ਹਰ ਗੱਲ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਦੁਆਰਾ ਇਹ ਆਰਤੀ ਗਾਇਨ ਹੈ। ਜਦ ਅਸੀਂ ਪਹਿਲਾਂ ਸਾਰੇ ਦੱਸਦੇ ਸੀ ਕਿ ਇਹ ਆਰਤੀ ਫਿਲੌਰ ਦੇ ਵਾਸੀ ਨੇ ਗਾਈ ਹੈ ਤੇ ਕਈ ਲੋਕੀ ਸਾਡਾ ਮਜ਼ਾਕ ਵੀ ਉਡਾਉਂਦੇ ਸੀ, ਪਰ ਅੱਜ ਦੇ ਟਾਈਮ ਬੜਾ ਸਾਨੂੰ ਮਾਣ ਮਹਿਸੂਸ ਹੁੰਦਾ ਹੈ ਤੇ ਲੋਕੀ ਅੱਜ ਫਿਲੌਰ ਦੇ ਵਿੱਚ ਅਪਰੋਚ ਕਰਦੇ ਹੈ, ਸਾਡੇ ਤੋਂ ਕਿਤਾਬਾਂ ਮੰਗੀਆਂ ਜਾਂਦੀਆਂ, ਬਾਹਰੋਂ ਦੇਸ਼ ਵਿਦੇਸ਼ੋਂ ਫੋਨ ਆਉਂਦੇ ਹੈ ਕਿ ਸਾਨੂੰ ਕਿਤਾਬਾਂ ਪਹੁੰਚਾਓ। ਅਸੀਂ ਆਪਣੇ ਟਰਸਟ ਦੀ ਕਾਮਯਾਬੀ ਸਮਝਦੇ ਹਾਂ ਇਸ ਗੱਲ ਨੂੰ। ਅੱਜ ਮੈਂ ਪੰਡਿਤ ਸ਼ਰਧਾ ਰਾਮ ਫਿਲੌਰੀ ਚੈਰੀਟੇਬਲ ਟਰਸਟ ਵੱਲੋਂ ਜਿਹੜੇ ਸਾਡੇ ਵਿੱਚ ਪਹੁੰਚੇ ਨੇ, ਜਿਵੇਂ ਕਿ ਪ੍ਰਮੋਦ ਕੁਮਾਰ ਬਸੰਦਰ ਆਏ ਜੀ, ਸਾਡੇ ਪ੍ਰਧਾਨ ਜੀ, ਅਤੇ ਪ੍ਰੇਮ ਕੁਮਾਰ ਪ੍ਰਿੰਸੀਪਲ ਜੀ ਆਏ ਸੀ, ਤੇ ਸਾਰੇ ਐਮਸੀ ਸਾਹਿਬਾਨ ਅਤੇ ਸਾਰੇ ਟਰਸਟ ਦੇ ਮੈਂਬਰ ਜਿਨ੍ਹਾਂ ਦੇ ਜਿਹੜੇ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਚ ਆਉਂਦੇ ਨੇ, ਤੇ ਸਾਡੇ ਚੇਅਰਮੈਨ ਸ਼੍ਰੀ ਰਿੰਕੂ ਪਾਸੀ ਜੀ, ਜਦ ਵੀ ਉਹਨਾਂ ਨੂੰ ਇੱਕ ਫੋਨ ਕਰੋ, ਸਾਡੇ ਨਾਲ ਹਮੇਸ਼ਾ ਤੁਰ ਪੈਂਦੇ ਨੇ। ਅੱਜ ਮੈਂ ਸਭ ਦਾ ਧੰਨਵਾਦੀ ਹਾਂ ਕਿ ਜਿਵੇਂ ਆਪਾਂ ਹੁਣ ਝੰਡੇ ਦੀ ਰਸਮ ਕਰਾਂਗੇ। ਇੱਕ ਅੱਜ ਦਾ ਪ੍ਰੋਗਰਾਮ, ਪਹਿਲਾਂ ਸਵੇਰੇ ਅਸੀਂ ਸਾਢੇ ਅੱਠ ਵਜੇ ਹਵਨ ਕੀਤਾ ਤੇ ਇੱਥੇ ਅਸੀਂ ਝੰਡੇ ਦੀ ਰਸਮ ਅਦਾ ਕਰਾਂਗੇ, ਉਸ ਤੋਂ ਬਾਅਦ ਸਾਡੇ ਇੱਧਰੋਂ ਲੰਗਰ ਚੱਲੇਗਾ।